ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ D NEWS PUNJAB ਤੇ ਮੈਂ ਤੁਹਾਡਾ ਦੋਸਤ ਦਿਲਬਾਗ ਜ਼ਖਮੀ। ਤਾਂ ਦੋਸਤੋ, ਕਹਿੰਦੇ ਨੇ ਕਿ ਕਿਸੇ ਇੱਕ ਜਣ ਦਾ ਨਸ਼ਾ ਛਡਾਓ ਤੇ ਪੂਰੇ ਪਰਿਵਾਰ ਦਾ ਪੁੰਨ ਕਮਾਓ। ਤੇ ਅੱਜ ਦੋਸਤੋ ਤੁਹਾਨੂੰ ਇੱਕ ਅਜਿਹੇ ਮਹਾਂਪੁਰਸ਼ ਨਾਲ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਨੌਜਵਾਨਾਂ ਦੇ ਨਸ਼ੇ ਛੁਡਾ ਦਿੱਤੇ ਨੇ ਤੇ ਉਹਨਾਂ ਹਜ਼ਾਰਾਂ ਪਰਿਵਾਰਾਂ ਦਾ ਜਿਹੜਾ ਪੁੰਨ ਹੈ ਉਹ ਕਮਾ ਰਹੇ ਨੇਗੇ। ਤੇ ਗੱਲਬਾਤ ਕਰਨ ਜਾ ਰਹੇ ਹਾਂ ਦੋਸਤੋ, ਅੱਜ ਖੜੇ ਆ ਪਿੰਡ ਬਾਲੀਆ ਕੱਟੂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਹੈ। ਤੇ ਤੋ ਆਪਣੇ ਨਾਲ ਨੇ ਬਾਬਾ ਲਖਵੀਰ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ ਤੁਹਾਡਾ ਇੰਟਰਵਿਊ ਕਰਨ ਦੇ ਵੀਰ ਜੀ।
ਜੀ। ਅੱਛਾ, ਸਭ ਤੋਂ ਪਹਿਲਾਂ ਜਿਹੜੀ ਮੈਂ ਗੱਲ ਕਹੀ ਹੈ ਕਿ ਹਜ਼ਾਰਾਂ ਲੋਕਾਂ ਨੇ ਤੁਸੀਂ ਨਸ਼ੇ ਛੁਡਾ ਚੁੱਕੇ ਹੋ, ਬਿਲਕੁਲ ਸੱਚਾਈ ਹੈ ਇਸ ਗੱਲ 'ਚ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ ਕਿੰਨੇ ਕੁ ਹੋਣਗੇ ਆਈਡੀਆ ਕੋਈ ਦੱਸਿਓ?
ਹਾਂ, ਗਿਣਤੀ ਤੋਂ ਤਾਂ ਬਾਹਰ ਹੈ ਮਹਾਂਪੁਰਸ਼ੋ। ਗੱਲ ਇਹ ਹੈ ਵੀਰ ਜੀ ਵੀ ਅਸੀਂ ਗਊਆਂ ਦੀ ਸੇਵਾ ਕਰਦੇ ਹਾਂ ਜੀ।
ਹੂੰ ਜੀ।
ਸਵੇਰੇ ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ ਪਾ ਕੇ ਉਸ ਤੋਂ ਬਾਅਦ ਅਸੀਂ ਦਵਾਈ ਦੇਣ ਲੱਗਦੇ ਹਾਂ।
ਹੂੰ
ਬੇਟਾ, ਸਾਡਾ ਦਵਾਈ ਦੇਣ ਦਾ ਟਾਈਮ ਸਵੇਰੇ ਚਾਰ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਹੈ।
ਹੂੰ
ਜਦੋਂ ਵੀ ਕਿਸੇ ਨੇ ਵੀਰ ਜੀ ਦਵਾਈ ਲੈਣ ਆਉਣਾ ਹੈ, ਉਹਨਾਂ ਨੇ ਪਹਿਲਾਂ ਸਾਨੂੰ ਕਾਲ ਕਰਨੀ ਹੈ।
ਹੂੰ
ਸਾਡਾ ਜਿਹੜਾ ਮੋਬਾਈਲ ਨੰਬਰ ਹੈ ਨੱਬੇ ਚਾਰ ਸੌ ਅਠਾਰਾਂ ਉਨਾਹਠ ਛੇ ਸੌ ਪਚਵੰਜਾ।
ਹੂੰ ਜੀ।
ਕਿਉਂਕਿ ਰਸ ਜ਼ਿਆਦਾ ਹੁੰਦਾ ਹੈ, ਰਸ ਜ਼ਿਆਦਾ ਹੋਣ ਕਰਕੇ ਪਹਿਲਾਂ ਫੋਨ ਕਰਕੇ ਫੇਰ ਟਾਈਮ ਲੈ ਕੇ ਆਉਣ ਜੀ, ਗੁਰੂ ਘਰ ਮੱਥਾ ਟੇਕ ਕੇ ਆਉਣ, ਗਊਆਂ ਨੂੰ ਕੁਛ ਨਾ ਕੁਛ ਪਾ ਕੇ ਆਉਣ।
ਹੂੰ ਹੂੰ
ਗੱਲ ਇਹ ਹੈ ਪੁੱਤ, ਅਸੀਂ ਜਿਹੜੀ ਦਵਾਈ ਦਿੰਦੇ ਹਾਂ, ਜਿਵੇਂ ਕਿ ਚਿੱਟਾ, ਸਮੈਕ, ਗਾਂਜਾ, ਭੁੱਕੀ, ਸ਼ਰਾਬ, ਮੈਡੀਕਲ ਨਸ਼ਾ, ਜਾਂ ਕਿਸੇ ਇਨਸਾਨ ਦੀਆਂ ਨਸਾਂ ਬਲੌਕਜ ਹੋ ਜਾਂਦੀਆਂ ਨੇ, ਜਾਂ ਬ੍ਰੇਨ ਕੰਮ ਘੱਟ ਕਰਦਾ ਹੈ, ਜਾਂ ਸਰੀਰ ਡਿਗੂ ਡਿਗੂ ਕਰਦਾ ਪੁੱਤ, ਅਸੀਂ ਉਸ ਚੀਜ਼ ਦੀਆਂ ਜਿਹੜਾ ਹੈਗਾ ਦਵਾਈ ਦਿੰਦੇ ਹਾਂ।
ਹੂੰ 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 ਹੂੰ
ਜਿਹੜੀ ਦਵਾਈ ਦਿੰਦੇ ਹਾਂ ਬੇਟਾ, ਬਿਲਕੁਲ ਫ੍ਰੀ ਦਿੰਦੇ ਹਾਂ, ਕੋਈ ਅਸੀਂ ਪੈਸਾ ਨਹੀਂ ਲੈਂਦੇ।
ਹੂੰ
ਜਿਹੜੀ ਆ ਦਵਾਈ ਅਸੀਂ ਆਪਦੇ ਲੋਕ ਦਿੰਦੇ ਹਾਂ, ਬਿਲਕੁਲ ਫ੍ਰੀ ਦਿੰਦੇ ਹਾਂ ਬੇਟਾ। ਜਿਹੜੀਆਂ ਭਸਮਾਂ ਅਸੀਂ ਲਿਖ ਕੇ ਦਿੰਦੇ ਹਾਂ, ਉਹ ਅਗਲਾ ਬਾਜ਼ਾਰ ਚੋਂ ਲੈ ਕੇ ਆਉਂਦਾ, ਅਸੀਂ ਅੱਗ ਤੇ ਮਾਰ ਕੇ ਬੇਟਾ ਬਣਾ ਕੇ ਦੇ ਦਿੰਦੇ ਹਾਂ, ਬਿਲਕੁਲ ਫ੍ਰੀ ਬਣਾ ਕੇ ਦਿੰਦੇ ਹਾਂ।
ਬਿਲਕੁਲ ਫਰੀ ਬਣਾ ਕੇ ਦਿੰਦੇ ਹੋ।
ਪੁੱਤਰ, ਗੱਲ ਇਸ ਤਰ੍ਹਾਂ ਹੈ ਵੀ ਸਾਡੇ ਦੇ ਗੁਰੂ ਮਹਾਰਾਜ ਦੀ ਬਹੁਤ ਵੱਡੀ, ਹਾਂਜੀ,
ਹੂੰ ਮੈਂ ਉਹੀ ਉਹੀ ਪੁੱਛਦਾ ਸੀ ਇਹ ਕਿਵੇਂ ਆਇਆ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ
ਅਸੀਂ ਬੇਟਾ ਬਚਪਨ ਤੋਂ ਗਊਆਂ ਦੀ ਸੇਵਾ ਕਰਦੇ ਹਾਂ, ਗਊਆਂ ਦੀ ਸੇਵਾ ਕਰਦੇ ਹਾਂ।
ਹੂੰ
ਅਸੀਂ ਬੀੜ ਦੇ ਵਿੱਚ ਜਾਂਦੇ ਹਾਂ ਸੰਗਰੂਰ ਬੇਟਾ ਸੇਵਾ ਕਰਨ ਵਾਸਤੇ।
ਜੀ ਕਲਿੱਪਾਂ ਵੀ ਨਾਲ ਨਾਲ ਆਪਾਂ ਚਲਾ ਦਿੰਦੇ ਹਾਂ।
ਹਾਂ ਬਿਲਕੁਲ ਬੇਟਾ।
ਹੂੰ
ਗੱਲ ਇਹ ਹੈ ਪੁੱਤ, ਉੱਥੋਂ ਸਾਨੂੰ ਜਿਹੜਾ ਨਸ਼ੇ ਦਾ ਹੈਗਾ, ਸਾਨੂੰ ਕਿਸੇ ਮਹਾਂਪੁਰਸ਼ਾਂ ਨੇ ਇਹ ਯੋਗ ਦਿੱਤਾ ਵੀ ਬੇਟਾ ਤੁਸੀਂ ਐਡੀ ਸੇਵਾ ਕਰਦੇ ਹੋ, ਲਗਨ ਨਾਲ ਸੇਵਾ ਕਰਦੇ ਹੋ, ਤੁਸੀਂ ਇਸ ਚੀਜ਼ ਦੇ ਉੱਤੇ ਵੀ ਸੇਵਾ ਕਰੋ।
ਹੂੰ
ਹੁਣ ਬੇਟਾ ਸਾਡੇ ਲਵੇ ਨਵੇਂ ਉਮਰ ਦੇ ਮੁੰਡੇ ਜਦੋਂ ਆਉਂਦੇ ਨੇ, ਉਹਨਾਂ ਦੇ ਮਾਂ ਪਿਓ ਦਾ ਹਾਲ ਦੇਖਿਆ ਨਹੀਂ ਜਾਂਦਾ।
ਬਿਲਕੁਲ ਬਿਲਕੁਲ।
ਦੇਖੋ ਬੇਟਾ, ਉਰੇ ਜ਼ਿੰਦਗੀ ਤੇ ਆਏ ਆ, ਤੁਰ ਸਾਰਿਆਂ ਨੇ ਜਾਣਾ ਹੈ।
ਹੂੰ
ਜੇ ਆਪਾਂ ਚੰਗਾ ਕਰਾਂਗੇ ਤਾਂ ਦੁਨੀਆ ਯਾਦ ਕਰਦੀ ਰਹਿੰਦੀ ਆ ਹਮੇਸ਼ਾ, ਵਧੀਆ ਲੋਕਾਂ ਨੂੰ ਯਾਦ ਕੀਤਾ ਜਾਂਦਾ ਬੇਟਾ।
ਜੀ। ਹੂੰ ਹੂੰ
ਮਾੜਾ ਕਰਾਂਗੇ ਤਾਂ ਉਰੇ ਲੋਕ ਭਰ ਜਾਏ, ਇੱਕ ਘੰਟੇ ਦੇ ਵਿੱਚ ਇਨਸਾਨ ਦਾ ਚੰਗੇ ਮਾੜੇ ਦਾ ਪਤਾ ਲੱਗ ਜਾਂਦਾ ਹੈ।
ਹੂੰ
ਜਦੋਂ ਪੁੱਤ ਜਿਹੜੇ ਪਰਿਵਾਰ ਦੇ ਵਿੱਚ ਨਸ਼ਾ ਹੁੰਦਾ ਬੇਟਾ, ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਚੁੱਕੀ ਹੁੰਦੀ ਹੈ, ਉਹਨਾਂ ਦੇ ਪੱਲੇ ਰੋਣ ਤੋਂ ਸਿਵਾਏ ਕੁਛ ਰਹਿੰਦਾ ਨਹੀਂ ਬੇਟਾ।
ਬਰਬਾਦ ਹੋ ਜਾਂਦੀ ਹੈ ਬਿਲਕੁਲ।
ਖਾਣ ਨੂੰ ਢੋਲ ਦੇ ਵਿੱਚ ਲੋਕੀ ਆਟਾ ਵੀ ਨਹੀਂ ਛੱਡਦੇ। ਨਸ਼ੇੜੀ ਪੁੱਤ ਨਾ ਕਿਸੇ ਦਾ ਹੋਵੇ ਪੁੱਤ, ਚਾਹੇ ਬੇਟਾ ਉਸ ਤੋਂ ਬੰਦਾ ਭੁੱਖਾ ਬੈਠਾ ਰਹੇ ਉਹ ਵੀ ਚੰਗਾ, ਨਸ਼ਾ ਪੁੱਤ ਇੰਨਾ ਮਾੜਾ ਹੈ। ਜਿਹੜੀ ਬੇਟਾ ਅਸੀਂ ਦਵਾਈ ਦਿੰਦੇ ਹਾਂ ਬਿਲਕੁਲ ਫ੍ਰੀ ਦਿੰਦੇ ਹਾਂ, ਅਸੀਂ ਪੁੱਤ ਤੋੜ ਨਹੀਂ ਲੱਗਣ ਦਿੰਦੇ, ਤੋੜ ਨਾਂ ਦੀ ਚੀਜ਼ ਨਹੀਂ ਲੱਗਣ ਦੇਵਾਂਗੇ। ਉਹਨੂੰ ਇਹ ਵੀ ਨਹੀਂ ਪਤਾ ਹੋਊਗਾ ਵੀ ਤੋੜ ਹੁੰਦੀ ਕਹੀ ਜੀ ਹੈ।
ਹੂੰ।
ਗੁਰੂ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਹੈ ਪੁੱਤਰ, ਜਦੋਂ ਗੁਰੂ ਮਹਾਰਾਜ ਦੇ ਤਾਬੇ ਜਾ ਕੇ ਬੰਦਾ ਆਉਂਦਾ ਹੈ ਤਾਂ ਉਹ ਸਾਨੂੰ ਆ ਕੇ ਇੱਕ ਮਹੀਨੇ ਦੇ ਵਿੱਚ ਇਹ ਕਹਿੰਦਾ ਵੀ ਬਾਬਾ ਜੀ ਅਸੀਂ ਤਾਂ ਨਸ਼ਾ ਪੰਦਰਾਂ ਵਜੇ ਛੱਡ ਚੁੱਕੇ ਹਾਂ।
ਕਿਆ ਬਾਤ ਹੈ।
ਹਾਂ, ਗੁਰੂ ਮਹਾਰਾਜ ਦੀ ਕਿਰਪਾ ਹੁੰਦੀ। ਹੁਣ ਤੁਸੀਂ ਬਾਈ ਦਿਲਬਾਗ ਜੀ ਦੇਖੀ ਹੈ ਵੀ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਨੇ, ਲੋਕੀ ਆਉਂਦੇ ਹੈ, ਪਰ ਇਹ ਸਾਰੀ ਅਪਾਰ ਕਿਰਪਾ ਗਊ ਗੁਰੂ ਮਹਾਰਾਜ ਦੀ ਤੇ ਗਊ ਮਾਤਾ ਦੀ ਹੈ ਬਾਈ।
ਅੱਛਾ, ਇੱਕ ਆਪਾਂ ਜੇ ਹੋਰ ਗੱਲਬਾਤ ਕਰ ਲਈਏ, ਘਰੋਂ ਕਿਵੇਂ ਹੋ, ਮਤਲਬ ਸਾਰਾ ਟਾਈਮ ਤੁਸੀਂ ਇਸੇ ਚੀਜ਼ ਤੇ ਲਾ ਰਹੇ ਹੋ?
ਹਾਂ ਬੇਟਾ, ਸਾਡਾ ਗੁਰੂ ਮਹਾਰਾਜ ਦੀ ਕਿਰਪਾ, ਸਾਡੇ ਫੌਰਨ ਬਹੁਤ ਵੱਡੇ ਕਾਰੋਬਾਰ ਨੇ ਬੇਟਾ।
ਹੂੰ।
ਸਾਡਾ ਉਰੇ ਮੈਰਿਜ ਪੈਲਸ ਹੈ, ਕੈਟਰਿੰਗ ਦਾ ਕੰਮ ਹੈ, ਟੈਂਟ ਹਾਊਸ ਦੇ ਕੰਮ ਨੇ, ਵਧੀਆ ਖੇਤੀਬਾੜੀ ਹੈ।
ਹੂੰ।
ਅਸੀਂ ਬੇਟਾ ਗੁਰੂ ਮਹਾਰਾਜ ਦੀ ਸਾਡੇ ਤੇ ਅਪਾਰ ਕਿਰਪਾ ਸੱਚੇ ਪਾਤਸ਼ਾਹ ਦੀ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂ। ਹੁਣ ਬੇਟਾ ਜਦੋਂ ਵੀ ਆਪਾਂ ਇੱਕ ਜ਼ਿਮੀਂਦਾਰ ਹੋਣ ਦੇ ਨਾਤੇ ਜਦੋਂ ਆਪਾਂ ਗਊਆਂ ਦੀ ਸੇਵਾ ਕਰਦੇ ਹਾਂ, ਜਿਹੜਾ ਵੀ ਇਨਸਾਨ ਗਊਆਂ ਦੀ ਸੇਵਾ ਕਰਦਾ ਪੁੱਤ, ਉਹਦੇ ਘਾਟਾ ਕਿਹਦਾ ਰਹਿਣਾ?
ਹੂੰ।
ਜਿਹਦਾ ਕੋਈ ਕਾਰੋਬਾਰ ਵੀਕ ਹੈ, ਕੰਮਕਾਰ ਵੀਕ ਹੈ, ਕੰਮ 'ਚ ਵਾਧਾ ਨਹੀਂ ਹੁੰਦਾ ਜਾਂ ਪਰਿਵਾਰ ਦੇ ਵਿੱਚ ਬਿਮਾਰੀ ਨਹੀਂ ਜਾਂਦੀ ਬੇਟਾ, ਉਹ ਸਾਡੇ ਕਹੇ ਤੋਂ ਇੱਕ ਮਹੀਨਾ ਗਊਆਂ ਦੀ ਸੇਵਾ ਕਰਕੇ ਦੇਖ ਲਓ।
ਹੂੰ।
ਇਹ ਬੇ ਬੇ ਲੋੜਾ ਧਾਣਾ ਪੁੱਤ, ਇੱਕ ਹੱਥ ਕਰ ਲਓ ਦੂਜੇ ਹੱਥ ਲੈ ਲਓ।
ਹੂੰ। ਬਿਲਕੁਲ।
ਇਹ ਇਹ ਜਿਹੜੀ ਸੇਵਾ ਪੁੱਤ ਤੁਹਾਡੀ ਸਵਸਥਾ ਨਹੀਂ ਆਂਦੀ, ਤੁਸੀਂ ਕਰਕੇ ਦੇਖੋ ਪਰ ਬੇਟਾ।
ਹੂੰ।
ਹਾਂ
ਤਾਂ ਬਿਲਕੁਲ ਦੋਸਤੋ, ਆਮ ਤੌਰ ਤੇ ਆਪਾਂ ਦੇਖਿਆ ਯਾਰ ਬਹੁਤ ਸਾਰੇ ਦਵਾਖਾਨੇ ਖੁੱਲੇ ਨੇ, ਵੱਡੇ ਵੱਡੇ ਹਸਪਤਾਲ ਨੇ ਜੀ, ਜਿਹੜੇ ਲੱਖਾਂ ਰੁਪਏ ਲਈ ਜਾਂਦੇ ਨੇ।
ਹਾਂ ਬੇਟਾ, ਦੇਖੋ ਜਿੱਥੇ ਨਸ਼ਾ ਹੈ ਉਹਦਾ ਪਰਿਵਾਰ ਪਹਿਲਾਂ ਹੀ ਮਰ ਚੁੱਕਿਆ ਹੁੰਦਾ ਹੈ।
ਬਿਲਕੁਲ
ਉਹ ਇੱਕ ਆਸ ਕਰਕੇ ਆਉਂਦਾ ਹੈ ਵੀ ਮੈਂ ਮੇਰਾ ਬੱਚਾ, ਮੇਰਾ ਬੇਟਾ ਉੱਥੋਂ, ਮੇਰੀ ਬੇਟੀ ਉੱਥੋਂ ਠੀਕ ਹੋ ਜੇ, ਕਿਉਂਕਿ ਉਹਨਾਂ ਨੂੰ ਇੱਕ ਆਸ ਉਹਨਾਂ ਦੀ ਮੁੱਕ ਚੁੱਕੀ ਹੁੰਦੀ ਹੈ। ਜ਼ਿੰਦਗੀ ਦੀ ਆਸ ਜਿਹੜੀ ਹੁੰਦੀ ਹੈ ਬੇਟਾ, ਉਹ ਡੈਮੇਜ ਹੋ ਚੁੱਕੀ ਹੁੰਦੀ ਹੈ। ਜਿਹੜਾ ਇਨਸਾਨ ਪੁੱਤ ਉਹੇ ਜਿਹੇ ਬੰਦੇ ਤੋਂ ਵੀ ਪੈਸੇ ਲੈਂਦਾ, ਇਹ ਤੋਂ ਮਾੜੀ ਗੱਲ ਤਾਂ ਕੀ ਹੋ ਸਕਦੀ ਹੈ ਬੇਟਾ?
ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਜੀ। ਦੇਖੋ, ਤੁਸੀਂ ਇੱਕ ਪਾਸੇ ਸੇਵਾ ਕਰਦੇ ਹੋ ਲੋਕਾਂ ਦੇ ਨਸ਼ੇ ਛਡਾਉਣੇ, ਇੱਕ ਪਾਸੇ ਤੁਸੀਂ ਗਊਆਂ ਦੀ ਸੇਵਾ ਕਰਦੇ ਹੋ।
ਬਿਲਕੁਲ ਬੇਟਾ। ਹਾਂਜੀ ਹਾਂ, ਇਹ ਵੱਡੀ ਅਪਾਰ ਕਿਰਪਾ ਪੁੱਤ ਗਊ ਮਾਤਾ ਦੀ ਹੈ।
ਮੈਂ ਸੁਣਿਆ ਵੀ ਇੱਕ ਟਰਾਲਾ। ਹੂੰ।
ਗਊਆਂ ਦੀ ਗਊਆਂ ਦੀ ਅਪਾਰ ਕਿਰਪਾ ਕਰਕੇ ਬੱਚਿਆਂ ਦੇ ਭਲੇ ਹੋ ਰਹੇ ਨੇ ਪੁੱਤਰ। ਜਦੋਂ ਆਪਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਲੈਂਦੇ ਹਾਂ, ਸੱਚੇ ਪਾਤਸ਼ਾਹ ਦਾ, ਗੁਰੂ ਗ੍ਰੰਥ ਸਾਹਿਬ ਦੇ ਉੱਪਰ ਦੀ ਕੋਈ ਚੀਜ਼ ਨਹੀਂ ਹੈਗੀ ਬੇਟਾ ਆਪਣੇ ਧਰਮ ਦੇ ਵਿੱਚ। ਉਸ ਤੋਂ ਬਾਅਦ ਪੁੱਤ ਗਊ ਮਾਤਾ ਤੋਂ ਵੱਡੀ ਸੇਵਾ ਨਹੀਂ।
ਬਿਲਕੁਲ।
ਉਹ 'ਚ ਮੇਰੇ ਪਰਮਾਤਮਾ ਅਕਾਲ ਪੁਰਖ ਇਹ ਚੀਜ਼ਾਂ ਦੀ ਸਹਾਈ ਪਾਉਂਦਾ ਹੈ ਬੇਟਾ। ਜਿਹੜੇ ਪਰਿਵਾਰ 'ਚ ਦੁੱਖ ਹੁੰਦਾ ਹੈ, ਹਮੇਸ਼ਾ ਦੁਖੀ ਹੋ ਕੇ ਰਹਿੰਦਾ ਹੈ, ਜਦੋਂ ਫਿਰ ਉਹ ਪਰਿਵਾਰ 'ਚ ਖੁਸ਼ੀ ਆਉਂਦੀਆਂ ਨੇ, ਸਾਡੇ ਲਵੇ ਉਹ ਗਊਆਂ ਦੀ ਸੇਵਾ ਕਰਨ ਆਉਂਦੇ ਨੇ ਪੁੱਤ, ਫਿਰ ਜਿਹੜਾ ਉਹਨਾਂ ਦੇ ਚਿਹਰੇ ਦੀ ਲਾਲੀ ਹੁੰਦੀ ਹੈ, ਸਾਨੂੰ ਸਕੂਨ ਮਿਲਦਾ ਬੇਟਾ।
ਹੂੰ। ਅੱਛਾ, ਜੇ ਆਪਾਂ ਲੋਕ ਆਪਾਂ ਜਦੋਂ ਵੀਡੀਓ ਦੇਖਦੇ ਆ ਫੇਸਬੁੱਕ ਦੇ ਉੱਤੇ ਜਾਂ ਹੋਰ ਕਿਤੇ ਦੇਖਦੇ ਆ, ਖਬਰਾਂ ਦੇਖਦੇ ਆ, ਆਪਾਂ ਕਹਿੰਦੇ ਪੂਰਾ ਜਿਹੜਾ ਪੰਜਾਬ ਦੇ ਵਿੱਚ ਬੁਰਾ ਹਾਲ ਹੈ ਨਸ਼ੇ ਦਾ।
ਹਾਂਜੀ
ਤਾਂ ਦੋਸਤੋ, ਆਪਾਂ ਕਹਿੰਦੇ ਸਰਕਾਰਾਂ ਨੂੰ ਬਲੇਮ ਕਰਦੇ ਨੇ ਯਾਰ, ਸਾਨੂੰ ਆਪ ਨੂੰ ਵੀ ਅੱਗੇ ਹੋਣਾ ਚਾਹੀਦਾ, ਕਮ ਸੇ ਕਮ ਐਸੀਆਂ ਵੀਡੀਓ ਨੂੰ ਸ਼ੇਅਰ ਕਰਦੇ ਕਰੋ।
ਹਾਂ ਬਿਲਕੁਲ। ਦੇਖੋ ਬੇਟਾ, ਗੱਲ ਇਹ ਹੈ, ਜਦੋਂ ਕਿਸੇ ਦਾ ਬੱਚਾ ਨਸ਼ਾ ਕਰਦਾ ਹੈ, ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਆਪਣੇ ਰਿਸ਼ਤੇਦਾਰ, ਆਪਣੇ ਪੜੋਸੀ, ਆਪਣੇ ਗੁਆਂਢੀ, ਆਪਣੇ ਚਾਚੀ ਤਾਇਆ, ਜ਼ਰੂਰ ਬੱਚੇ ਨੂੰ ਘੂਰਨਾ ਚਾਹੀਦਾ, ਕਿਉਂਕਿ ਜੇ ਇੱਕ ਦੇ ਘਰੇ ਅੱਗ ਲੱਗੀ ਹੈ, ਇਹ ਹਰੇਕ ਦੇ ਘਰੇ ਆ ਜਾਣੀ ਹੈ ਬੇਟਾ।
ਹੂੰ। ਹੂੰ
ਕਿਸੇ ਦੇ ਪਹਿਲਾਂ ਆ ਜਾਣੀ ਹੈ, ਕਿਸੇ ਦੇ ਲੇਟ ਆ ਜਾਣੀ ਹੈ। ਜੇ ਸਫਾਈ ਆਪਾਂ ਸਾਰੇ ਰਲ ਮਿਲ ਕੇ ਕਰਾਂਗੇ ਤਾਂ ਇਹ ਚੀਜ਼ ਕੋਈ ਵੱਡੀ ਨਹੀਂ ਹੈਗੀ ਪੁੱਤਰ। ਪਰ ਹਰੇਕ ਦੇ ਬੱਚੇ ਨੂੰ ਆਪਣਾ ਬੱਚਾ ਸਮਝੋ, ਉੱਥੇ ਅਕਾਲ ਪੁਰਖ ਤੁਹਾਨੂੰ ਸਹਾਇ ਹੀ ਕਰਦਾ ਬੇਟਾ।
ਹੂੰ ਹੂੰ ਤਾਂ ਬਿਲਕੁਲ ਦੋਸਤੋ, ਤੁਸੀਂ ਜਿੱਥੇ ਬਾਬਾ ਜੀ ਇੰਨਾ ਕੰਮ ਕਰ ਰਹੇ ਨੇ ਫ੍ਰੀ ਦੇ ਵਿੱਚ, ਯਾਰ ਤੁਸੀਂ ਇੱਕ ਵੀਡੀਓ ਸ਼ੇਅਰ ਕਰਨੀ ਆ ਜਿਹਦੇ ਨਾਲ ਕਿਸੇ ਹੋਰ ਪਰਿਵਾਰ ਦਾ ਭਲਾ ਹੋ ਸਕਦਾ ਹੈ।
ਹਾਂਜੀ
ਸਕਰੀਨ ਤੇ ਫੋਨ ਨੰਬਰ ਵੀ ਲੱਗਿਆ ਹੋਇਆ, ਗੱਲਬਾਤ ਕਰਨੀ ਫੋਨ ਤੇ ਵੀ ਗੱਲ ਕਰ ਸਕਦੇ। ਬਾਬਾ ਜੀ ਟਾਈਮਿੰਗ ਦੱਸ ਦਿਓ ਕਿੰਨੇ ਤੋਂ ਕਿੰਨੇ ਦੀ ਕਾਲਿੰਗ?
ਬੇਟਾ, ਸਾਡਾ ਜਿਹੜਾ ਮਿਲਣ ਦਾ ਸਮਾਂ, ਸਾਡਾ ਪਿੰਡ ਕੱਟੂ ਵਾਲੀਆਂ ਦਿਓਲ ਮੈਰਿਜ ਪੈਲਸ ਦੇ ਵਿੱਚ ਅਸੀਂ ਪੁੱਤ ਦਵਾਈ ਦਿੰਦੇ ਹਾਂ।
ਹੂੰ ਹੂੰ
ਸਾਡਾ ਮਿਲਣ ਦਾ ਸਮਾਂ ਸਵੇਰੇ ਚਾਰ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੈ ਬੇਟਾ।
ਜੀ।
ਸਾਡਾ ਮੋਬਾਈਲ ਨੰਬਰ ਨੱਬੇ ਚਾਰ ਸੌ ਅਠਾਰਾਂ ਉਨਾਹਠ ਛੇ ਸੌ ਪਚਵੰਜਾ ਹੈ।
ਹੂੰ ਜੀ।
ਫੋਨ ਕਰੇ ਤੋਂ ਬਿਨਾਂ ਨਹੀਂ ਪੁੱਤ ਆਉਣਾ, ਕਿਉਂਕਿ ਰਸ਼ ਹੀ ਇੰਨਾ ਹੁੰਦਾ, ਫਿਰ ਸੰਗਤਾਂ ਕਈ ਵਾਰੀ ਨਿਰਾਸ਼ ਮੋੜ ਕੇ ਜਾਂਦੀਆਂ ਨੇ ਬੇਟਾ।
ਹੂੰ ਹਾਂ ਬਿਲਕੁਲ।
ਪਹਿਲਾਂ ਫੋਨ ਤੇ ਅਟੈਂਡ ਕਰਕੇ ਫੇਰ ਆਉਣ ਬੇਟਾ।
ਹਾਂ ਬਿਲਕੁਲ ਦੋਸਤੋ, ਤੁਸੀਂ ਟਾਈਮ ਲੈ ਲੈਣਾ ਫੋਨ ਦੇ ਉੱਤੇ, ਕਿਉਂਕਿ ਬਾਬਾ ਜੀ ਦੇ ਕੋਲੇ ਜਿੰਨੇ ਵੀ ਲੋਕ ਮੈਨੂੰ ਲੱਗਦਾ ਵੀ ਇੰਨੇ ਕੁ ਲੋਕ ਅੱਜ ਨਿਬੜ ਜਾਣਗੇ ਤਾਂ ਉਹਨਾਂ ਕੁ ਨੂੰ ਟਾਈਮ ਦਿੰਦੇ ਨੇ, ਉਸ ਤੋਂ ਵੱਧ ਟਾਈਮ ਨਹੀਂ।
ਇੱਕ ਬੇਟਾ ਕੋਈ ਵੀ ਦੂਰੋਂ ਆ ਸਕਦਾ ਹੈ, ਜਿਵੇਂ ਦੂਰ ਦੁਰਾਡੇ ਕੋਈ ਬੰਬੇ ਹੈ, ਦਿੱਲੀ ਹੈ, ਕੋਈ ਵੀ ਯੂਪੀ ਹੈ, ਮਹਾਰਾਸ਼ਟਰ ਹੈ, ਜਿੱਥੇ ਵੀ ਹੈਗਾ, ਜਾਂ America, Canada, England, France, Australia, German, foreign ਦੀ ਗੱਲ ਕਰੀਏ ਬੇਟਾ, ਅਗਲੇ ਨੇ ਸਾਨੂੰ ਕਾਲ ਕਰਨੀ ਹੈ ਔਰ ਐਡਰੈਸ ਦੇਣਾ ਹੈ ਪੁੱਤਰ।
ਜੀ। ਹੂੰ
ਅਸੀਂ ਦਵਾਈ ਬੰਦੇ ਦੇ ਘਰ ਵੀ ਪਹੁੰਚਾ ਦਿੰਦੇ ਹਾਂ। ਜਿਹੜੇ ਪਰਿਵਾਰ ਦੇ ਵਿੱਚ ਨਸ਼ਾ ਹੁੰਦਾ ਹੈ, ਉੱਥੇ ਇੰਨੀ ਖਮੋਸ਼ੀ ਛਾ ਜਾਂਦੀ ਹੈ ਵੀ ਕਈ ਵਾਰ ਬੇਟਾ ਉਹਨਾਂ ਲਵੇ ਬੱਸ ਨੂੰ ਕਿਰਾਏ ਨੂੰ ਪੈਸਾ ਵੀ ਨਹੀਂ ਹੁੰਦਾ, ਪਰ ਪੁੱਤਰ ਉਹਨਾਂ ਨੇ ਸਾਨੂੰ ਕਾਲ ਜ਼ਰੂਰ ਕਰਨਾ ਹੈ।
ਬਿਲਕੁਲ ਬਿਲਕੁਲ।
ਅਸੀਂ ਬੇਟਾ ਉਹਨਾਂ ਲਵੇ ਜਦੋਂ ਦਵਾਈ ਪਹੁੰਚ ਜਾਂਦੀ ਹੈ ਸਾਡੀ, ਪਹਿਲਾਂ ਗੁਰੂ ਘਰ ਮੱਥਾ ਟੇਕਣਾ, ਗਊਆਂ ਨੂੰ ਕੁਛ ਨਾ ਕੁਛ ਪਾਉਣਾ, ਉਸ ਤੋਂ ਬਾਅਦ ਦਵਾਈ ਸਟਾਰਟ ਕਰਨੀ ਹੈ, ਅਗਲੇ ਦੇ ਘਰ ਵੀ ਦਵਾਈ ਪਹੁੰਚਾਵਾਂਗੇ ਬੇਟਾ।
ਹੂੰ ਤਾਂ ਬਿਲਕੁਲ ਦੋਸਤੋ, ਤੁਸੀਂ ਕੈਨੇਡਾ ਅਮਰੀਕਾ ਰਹਿੰਦੇ ਹੋ ਯਾਰ, ਜਾਂ ਤੁਸੀਂ ਪੰਜਾਬ ਦੇ ਜਾਂ ਇੰਡੀਆ ਦੇ ਕਿਸੇ ਵੀ ਹਿੱਸੇ 'ਚ ਰਹਿੰਦੇ ਹੋ, ਘਰੇ ਦਵਾਈ ਮੰਗਵਾਉਣਾ ਚਾਹੁੰਦੇ ਹੋ, ਸਕਰੀਨ ਤੇ ਫੋਨ ਨੰਬਰ ਜਿਹੜਾ ਚੱਲੀ ਜਾਂਦਾ ਫੋਨ ਤੇ ਗੱਲ ਕਰ ਲਿਓ, ਐਡਰੈਸ ਆਪਣਾ ਲਿਖਵਾ ਲਿਓ, ਆਪਣੀ ਪ੍ਰੋਬਲਮ ਜਿਹੜੀ ਬਾਬਾ ਜੀ ਨਾਲ ਗੱਲ ਕਰਕੇ ਦੱਸ ਦਿਓ, ਤੇ ਉਸ ਤੋਂ ਬਾਅਦ ਤੁਹਾਡੀ ਦਵਾਈ ਘਰੇ ਵੀ ਭੇਜ ਦਿੱਤੀ ਜਾਊਗੀ। ਠੀਕ ਹੈ ਬਾਬਾ ਜੀ, ਕੋਈ ਸਾਈਡ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਬਸ ਬੇਟਾ, ਐਂਡ ਤੇ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਕਿਸੇ ਦਾ ਵੀ ਬੱਚਾ ਉਹ ਆਪਦਾ ਹੀ ਬੱਚਾ ਹੈ।
ਹੂੰ
ਕਿਸੇ ਤੁਹਾਨੂੰ ਪਤਾ ਲੱਗਦਾ ਵੀ ਫਲਾਨੇ ਦਾ ਬੱਚਾ ਇਸ ਤਰ੍ਹਾਂ ਦੀ ਗਲਤ ਸੰਗਤ ਦੇ ਵਿੱਚ ਪੈ ਗਿਆ ਜਾਂ ਕਿਸੇ ਦੀ ਬੇਟੀ ਪੈ ਜਾਂਦੀ ਹੈ ਬੇਟਾ, ਦੇਖੋ ਇਹ ਸਮਾਜ ਦੀ ਇੱਜ਼ਤ ਹੈ, ਪੰਜਾਬ ਦੀ ਇੱਜ਼ਤ ਹੈ, ਆਪਣੀ ਧੀਆਂ ਭੈਣਾਂ ਦੀ ਇੱਜ਼ਤ ਹੈ, ਆਪਣੇ ਭਰਾਵਾਂ ਦੀ ਇੱਜ਼ਤ ਹੈ।
ਹੂੰ ਬਿਲਕੁਲ ਜੀ।
ਤਾਂ ਬੇਟਾ ਉਹ ਬੱਚੇ ਨੂੰ ਘੂਰਨ ਦਾ ਹੱਕ ਬਣਦਾ ਹੈ, ਕਿਉਂਕਿ ਕੱਲ੍ਹ ਨੂੰ ਉਹਨਾਂ ਦੇ ਮਾਪਿਓ ਦੁੱਖ ਨਾ ਭਰਨ, ਉਹੀ ਅੱਗ ਕਿਤੇ ਆਪਣੇ ਪਰਿਵਾਰਾਂ ਦੇ ਵਿੱਚ ਨਾ ਆਵੇ।
ਹੂੰ ਹੂੰ
ਬੇਟਾ ਜਦੋਂ ਬੱਚਾ ਕੋਈ ਗਲਤ ਸੰਗਤ ਦੇ ਵਿੱਚ ਪੈਂਦਾ, ਉਹਨੂੰ ਪਿਆਰ ਨਾਲ ਸਮਝਾਓ, ਪਿਆਰ ਨਾਲ ਡੀਲ ਕਰੋ। ਉਸ ਤੋਂ ਬਾਅਦ ਪੁੱਤ ਜੇ ਉਹ ਹੱਦਾਂ ਪਾਰ ਕਰ ਚੁੱਕਿਆ ਹੈ ਤਾਂ ਸਾਡਾ ਮੋਬਾਈਲ ਨੰਬਰ ਹੈਗਾ ਬੇਟਾ, ਸਾਡੇ ਲਵੇ ਬੱਚੇ ਨੂੰ ਲੈ ਕੇ ਆਓ, ਅਸੀਂ ਉਹਨੂੰ ਬਿਲਕੁਲ ਤਕਲੀਫ ਨਹੀਂ ਆਉਣ ਦੇਵਾਂਗੇ ਬੇਟਾ।
ਹੂੰ ਹੂੰ
ਨਾ ਉਹਦਾ ਪਤਾ ਲੱਗੂਗਾ ਵੀ ਉਹ ਜ਼ਿੰਦਗੀ ਦੇ ਵਿੱਚ ਨਸ਼ਾ ਕਰਦਾ ਸੀ।
ਬਿਲਕੁਲ
ਹਾਂ, ਗੁਰੂ ਮਹਾਰਾਜ ਦੀ ਏਡੀ ਵੱਡੀ ਕਿਰਪਾ ਹੋ ਜੂ ਬੇਟਾ।
ਜੀ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤਰ।
ਤਾਂ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਯਾਰ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਹੋ ਸਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।